ਇੱਕ ਸਕੀਮ ਕਿ ਟੇਲ ਤੱਕ ਪਾਣੀ ਪਹੁੰਚਾਉਣਾ ਹੈ। ਵੱਡੇ ਵੱਡੇ ਪੋਸਟਰਾਂ 'ਚ ਸਭ ਲੱਗਦਾ ਕਿਸਾਨਾਂ ਨੂੰ ਟੇਲ ਤੱਕ ਪਾਣੀ ਦਿੱਤਾ, ਪਰ ਤੁਹਾਡੇ ਸਾਹਮਣੇ ਆ, ਇੱਥੇ ਕੋਈ ਪਾਣੀ ਨਹੀਂ ਪਹੁੰਚਿਆ।
ਵੱਡੀ ਗੱਲ ਇਹ ਵੀ ਹੁਣ ਜਦੋਂ ਸਾਨੂੰ ਪਾਣੀ ਦੀ ਲੋੜ ਵੀ ਦੀ, ਸਾਡੇ ਕੋਲ ਪਾਣੀ ਨਹੀਂ ਪਹੁੰਚ ਰਿਹਾ, ਤੇ ਜਦੋਂ ਸਾਨੂੰ ਸਿਆਲ 'ਚ ਪਾਣੀ ਦੀ ਨਹੀਂ ਲੋੜ, ਉਦੋਂ ਇਹ ਡੁੱਬਦੇ ਆ। ਇੱਥੇ ਜਾਨੀ ਰਾਖੀ ਕਰਨੀ ਪੈਂਦੀ ਤੇ ਇਸ
5-4 ਸਾਲਾਂ ਤੋਂ ਇਸ ਨਹਿਰ ਦੀ ਹਾਲਤ ਜਿਹੜੀ ਏ, ਇਹ ਲਵਾਰਸ ਵਾਂਗੂ ਇੱਕ ਬਣੀ ਹੋਈ ਏ, ਜਿਵੇਂ ਕਿਸੇ ਦਾ ਕੋਈ ਮਾਂ-ਬਾਪ ਨਹੀਂ ਹੁੰਦਾ, ਇਹੋ ਜਿਹੀ ਇਹ ਨਹਿਰ ਦਾ ਹਿਸਾਬ ਕਿਤਾਬ ਹੋਇਆ ਹੈ ਵੀ ਇਹ ਸੋਚਦੇ ਨੇ ਵੀ ਨਹਿਰ ਤਾਂ ਸਿਰਫ ਸੰਤ ਨਗਰ ਤੀਕਰ ਹੀ ਵਗਦੀ ਏ, ਅਗਾਂਹ ਤਾਂ ਨਹਿਰ ਦੀ ਜਾਂ ਕਿਸਾਨਾਂ ਦੀ ਸਾਨੂੰ ਲੋੜ।
ਕਰੀ ਵਾਲਾ ਪਿੰਡ ਦੇ ਜਿਹੜੇ ਜਿੰਨੇ ਵੀ ਕਿਸਾਨ ਅੱਜ ਇਕੱਠੇ ਹੋਏ ਨੇ ਤੇ ਸਿੰਚਾਈ ਵਾਸਤੇ ਪਾਣੀ ਦੀ ਮੰਗ ਕਰ ਰਹੇ ਜੇ, ਪਿੱਛੇ ਪਾਣੀ ਨਾ ਆਉਣ ਦਾ ਕੀ ਕਾਰਨ ਹੈ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਡੋਲ ਮੀਡੀਆ ਦਾ ਧੰਨਵਾਦ ਕਰਨੇ ਆ ਵੀ ਤੁਸੀਂ ਅੱਜ ਸਾਡੇ ਪਿੰਡ ਜਾਂ ਇਸ 92 ਲੈਫਟ ਮੋਘੇ ਦੇ ਉੱਤੇ ਆ ਕੇ ਤੇ ਨਹਿਰ ਦੀ ਖਬਰ ਲਈ ਏ ਜਾਂ ਕਿਸਾਨਾਂ ਦੀ ਸੁੱਧ ਲਈ ਏ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਲਗਭਗ ਮੈਂ ਜ਼ਿਆਦਾ ਦੂਰ ਨਾ ਜਾਂਦਾ ਹੋਵਾਂ ਤੇ ਪਿਛਲੇ 5-4 ਸਾਲਾਂ ਤੋਂ ਇਸ ਨਹਿਰ ਦੀ ਹਾਲਤ ਜਿਹੜੀ ਏ, ਇਹ ਲਵਾਰਸ ਵਾਂਗੂ ਇੱਕ ਬਣੀ ਹੋਈ ਏ, ਜਿਵੇਂ ਕਿਸੇ ਦਾ ਕੋਈ ਮਾਂ-ਬਾਪ ਨਹੀਂ ਹੁੰਦਾ, ਇਹੋ ਜਿਹੀ ਇਹ ਨਹਿਰ ਦਾ ਹਿਸਾਬ ਕਿਤਾਬ ਹੋਇਆ ਹੈ ਵੀ ਇਹ ਸੋਚਦੇ ਨੇ ਵੀ ਨਹਿਰ ਤਾਂ ਸਿਰਫ ਸੰਤ ਨਗਰ ਤੀਕਰ ਹੀ ਵਗਦੀ ਏ, ਅਗਾਂਹ ਤਾਂ ਨਹਿਰ ਦੀ ਜਾਂ ਕਿਸਾਨਾਂ ਦੀ ਸਾਨੂੰ ਲੋੜ ਹੀ ਨਹੀਂ। ਪ੍ਰਸ਼ਾਸਨ ਦਾ ਰਵੱਈਆ ਇਸ ਨਹਿਰ ਦੇ ਉੱਤੇ ਬਿਲਕੁਲ ਹੀ ਖਫਾ ਹੈ, ਬਿਲਕੁਲ ਹੀ ਧਿਆਨ ਨਾ ਦੇ ਜ਼ਿਕਰਯੋਗ ਹੀ ਨਹੀਂ ਹੈਗਾ। ਪ੍ਰਸ਼ਾਸਨ ਬਿਲਕੁਲ ਹੀ ਇਸ ਦੇ ਉੱਤੇ ਕੁੰਭਕਰਨੀ ਨੀਂਦ ਦੇ ਉੱਤੇ ਸੁੱਤਾ ਹੋਇਆ ਹੈ। ਮੈਂ ਸੋਚਣਾ ਪਿਛਲੇ 5-4 ਸਾਲਾਂ ਤੋਂ ਨਾ ਤਾਂ ਇਸ ਨਹਿਰ ਦੀ ਕਦੀ ਸਫਾਈ ਹੋਈ ਏ, ਨਾ ਹੀ ਇੱਥੇ ਰੱਜ ਕੇ ਕਦੀ ਕਿਸਾਨਾਂ ਨੂੰ ਪਾਣੀ ਮਿਲਿਆ ਹੈ। ਕਿਉਂ ਜਦੋਂ ਇਸ ਤੋਂ 25, 20, 30 ਸਾਲ ਜਿਹੜੇ ਸੀ ਪਹਿਲੋਂ, ਜਦੋਂ ਮੋਘੇ ਚੱਲਦੇ ਹੁੰਦੇ ਸੀ ਤੇ ਨਾਲੀ ਦੇ ਬੰਨ੍ਹ ਤੀਕਰ ਜਾਂ ਬਣੀ ਤੀਕਰ ਜਾਂ ਅਗਾਂਹ ਮੱਜਲ ਥੇੜ ਤੀਕਰ ਜਾਂ ਸੂਰੇ ਵਾਲੇ ਤੀਕਰ ਪਾਣੀ ਜਾਂਦਾ ਸੀ। ਹੁਣ ਜਿਸ ਤਰ੍ਹਾਂ ਆਪਾਂ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਦੁਪਹਿਰ ਦਾ ਜਿਹੜਾ ਜੀਵਨ ਨਗਰ ਵਾਲਾ ਪੁਲ ਜਿਹੜਾ ਪਾਣੀ ਨੇ ਕ੍ਰੋਸ ਕੀਤਾ ਹੈ ਤੇ ਰਾਤ ਜਿਹੜਾ 6 ਕੁ ਵਜੇ ਨਾਲ ਪਾਣੀ ਜਿਹੜਾ ਸੀ ਹਰੀਪੁਰ ਦੇ ਪੁਲ ਤੇ ਆ ਗਿਆ। ਉਹ ਸਾਰੀ ਰਾਤ ਤੋਂ ਬਾਅਦ ਅੱਜ ਜਿਹੜਾ ਕਰੀ ਵਾਲੇ ਵਾਲਾ ਪੁਲ ਹੈ, ਜਿੱਥੇ 92 ਲੈਫਟ ਮੋਘਾ ਹੈ, ਇੱਥੇ ਪਾਣੀ ਜ਼ਰੂਰ ਪਹੁੰਚਿਆ ਹੈ, ਪਰ ਪਾਣੀ ਇੰਨਾ ਕੁ ਪਹੁੰਚਿਆ ਹੈ ਜਿਹਦੇ ਵਿੱਚ ਸਿਰਫ ਮੱਛੀਆਂ ਜਿਹੜੀਆਂ ਨੇ ਉਹ ਨਹਾ ਸਕਦੀਆਂ ਨੇ। ਤੁਸੀਂ ਵੇਖੋ ਪਿੱਛੇ ਸਾਡੇ ਮੋਘਿਆਂ ਦਾ ਹਾਲ, ਇਹ ਮੋਘਾ ਇੱਕ ਇੱਥੇ 92 ਆ, ਇਸ ਤੋਂ ਪਿਛਲਾ 91 ਆ, ਜਾਂ ਇੱਧਰ ਰਾਈਟ ਹੈਂਡ ਦੇ ਕਿਸੇ ਵੀ ਮੋਘੇ ਦੇ ਪਨਸਾਲ 'ਚ ਪਾਣੀ ਨਹੀਂ ਪੈ ਰਿਹਾ, ਯਾਨੀ ਕਿ ਪਾਣੀ ਪੈ ਨਹੀਂ ਰਿਹਾ। ਮੋਘੇ ਦੀ ਜਿਹੜੀ ਥੱਲੜੀ ਇੱਟ ਉਹ ਵੀ ਗਿੱਲੀ ਨਹੀਂ ਹੋ ਰਹੀ। ਤੇ ਕਿਉਂ ਨਹੀਂ ਹੋ ਰਹੀ? ਵੀ ਇਹ ਜਿਹੜਾ ਪ੍ਰਸ਼ਾਸਨ ਦੀ ਵਜ੍ਹਾ ਨਾਲ ਨਹੀਂ ਹੋ ਰਹੀ, ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ। ਇਹਦਾ ਦੂਜਾ ਕਾਰਨ ਇਹ ਆ, ਪਿੱਛੇ ਵੱਡੇ ਵੱਡੇ ਸਾਈਜ਼ ਦੀਆਂ ਵੱਡੀਆਂ ਵੱਡੀਆਂ ਮੋਘੀਆਂ ਜਿਨ੍ਹਾਂ ਦੇ ਵਿੱਚ ਵੱਡੇ ਵੱਡੇ ਪੈਪ ਦੱਬੇ ਹੋਏ ਨੇ, ਉਹ ਪਾਣੀ ਅਗਾਂਹ ਨਹੀਂ ਆਉਣ ਦਿੰਦੇ। ਕਿਉਂ ਇੱਥੇ ਵਿਚਾਰੇ ਜਿਵੇਂ ਕਿਸਾਨ ਨਹੀਂ ਵਸਦੇ ਜਾਂ ਮਜ਼ਦੂਰ ਨਹੀਂ ਕੋਈ ਵਸਦਾ, ਇੱਥੇ ਸਾਰੇ ਲਵਾਰਸ ਲੋਕ ਵਸਦੇ ਨੇ, ਸਿਰਫ ਕਿਸਾਨ ਜਾਂ ਲੋਕ ਪਿੱਛੇ ਹੀ ਸਾਰੇ ਵਸਦੇ ਨੇ। ਮੈਂ ਇਸ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ, ਪ੍ਰਸ਼ਾਸਨ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦੇਵੇ। ਪਾਣੀ ਸਾਨੂੰ ਜਿੰਨੇ ਦਿਨ ਫਲੱਡ ਦਾ ਪਾਣੀ ਆਉਂਦਾ ਹੈ, ਓਨੇ ਦਿਨ ਤਾਂ ਸਾਨੂੰ ਦੇਵੇ। ਭਾਖੜਾ ਦਾ ਪਾਣੀ ਤਾਂ ਸਾਨੂੰ ਕਦੇ ਮਿਲਿਆ ਹੀ ਨਹੀਂ, ਔਰ ਭਾਖੜਾ ਦੇ ਪਾਣੀ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤੇ ਇੱਥੇ ਵੀ ਕਿਸਾਨਾਂ ਦਾ, ਇਹਨਾਂ ਲੋਕਾਂ ਦਾ ਹੱਕ ਬਣਦਾ ਹੈ। ਲਗਭਗ ਹਰੀਪੁਰਾ, ਦਮਦਮਾ, ਧਰਮਪੁਰਾ, ਕਰੀਵਾਲਾ, ਬਣੀ ਤੇ ਮੱਜਲ ਥੇੜ, ਇਹ ਜਿਹੜੇ ਪੰਜ ਛੇ ਪਿੰਡ ਨੇ, ਇੱਥੇ ਪਾਣੀ ਜਿਹੜਾ ਨਾ ਕਦੀ ਨਹੀਂ ਪਹੁੰਚਿਆ ਨਹਿਰ ਦਾ। ਸਰਕਾਰ ਸਿਰਫ ਤੇ ਸਿਰਫ ਵੋਟਾਂ ਲੈਣ ਦੇ ਟਾਈਮ ਤੇ ਆਉਂਦੀ ਏ, ਉਦੋਂ ਸਮਝਦੀ ਸਾਡਾ ਇਹਨਾਂ ਪਿੰਡਾਂ ਦੇ ਵਿੱਚ ਸੀਰ ਏ ਜਾਂ ਇੱਥੋਂ ਦੇ ਲੋਕ ਜਿਹੜੇ ਨੇ ਸਾਨੂੰ ਵੋਟਾਂ ਦੇ ਦੇਣ, ਬਿਲਕੁਲ ਧਿਆਨ ਨਹੀਂ ਦਿੰਦੇ। ਜਿਹੜੇ ਐਮਐਲਏ ਇੱਥੋਂ ਜਿੱਤ ਕੇ ਜਾਂਦੇ ਨੇ, ਉਹਨਾਂ ਦਾ ਵੀ ਕਦੀ ਧਿਆਨ ਨਹੀਂ ਹੁੰਦਾ, ਜਿਹੜੇ ਮੌਜੂਦਾ ਨੇ ਉਹਨਾਂ ਦਾ ਵੀ ਨਹੀਂ, ਜਿਹੜੇ ਆਪੋਜੀਸ਼ਨ 'ਚ ਖੜੇ ਹੁੰਦੇ ਨੇ ਜਾਂ ਜਿਸ ਪਿੱਛੇ ਜੇ।
ये ट्रेडिंग स्ट्रैटेजी।
सारी ट्रेडिंग स्ट्रैटेजीज का बाप।
ਦੇ ਹੁੰਦੇ ਨੇ ਜਾਂ ਜਿਸ ਪਿੱਛੇ ਜੇ ਜਿਹੜਾ ਸੀ ਸੀਸਪਾਲ ਕੰਬੋਜ, ਉਹ ਸਰਕਾਰ ਦਾ ਇੱਕ ਹਿੱਸਾ ਹੀ ਹੈ ਬਿਲਕੁਲ, ਉਹਨੂੰ ਵੀ ਇਹਨਾਂ ਪਿੰਡਾਂ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ ਤੇ ਬਿਲਕੁਲ ਆਪਣੇ ਪ੍ਰਸ਼ਾਸਨ ਨਾਲ ਗੱਲ ਕਰਕੇ ਤੇ ਇੱਥੇ ਪਾਣੀ ਜਿਹੜਾ ਪਹੁੰਚਾਉਣਾ ਚਾਹੀਦਾ ਹੈ। ਮੈਂ ਇੱਕ ਗੱਲ ਹੋਰ ਇਹ 'ਚ ਐਡ ਕਰਨੀ ਚਾਹੁੰਦਾ ਵੀ ਪਾਣੀ ਜਿਹੜਾ ਨਾ, ਪਾਣੀ ਕਿਉਂ ਨਹੀਂ ਪਹੁੰਚ ਰਿਹਾ? ਪਾਣੀ ਉੱਥੇ ਨਾਈ ਵਾਲੇ ਜਾਂ ਭੜੋਲਿਆਂ ਵਾਲੀ ਜਾਂ ਬਾਲਾਸਰ ਜਾਂ ਢੁੱਡੀਆਂ ਜਾਂ ਬਾਹੀਆ, ਇਹਨਾਂ ਪਿੰਡਾਂ ਵਿੱਚ ਨਹਿਰ ਦਾ ਪਾਣੀ ਪਹੁੰਚ ਗਿਆ ਹੈ, ਪਰ ਦਮਦਮੇ ਤੋਂ ਜਾਂ ਹਰੀਪੁਰ ਦੇ ਪੁਲ ਨੂੰ ਪਾਣੀ ਕ੍ਰੋਸ ਕਰਕੇ ਹਰੀਪੁਰਾ, ਦਮਦਮਾ, ਕਰੀਵਾਲਾ, ਬਣੀ ਦੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ। ਇਹ ਪਾਣੀ ਜਿਹੜਾ ਮਿਲਣਾ ਚਾਹੀਦਾ ਹੈ। ਜੇਕਰ ਸਰਕਾਰ ਆਰਜੀ ਮੋਘੀਆਂ ਸੈਕਸ਼ਨ ਕਰਦੀ ਏ ਤੇ ਉਹਨਾਂ ਦਾ ਸਾਈਜ਼ ਜਿਹੜਾ ਸਹੀ ਕੀਤਾ, ਜਿਹੜੀਆਂ ਅਨਅਧਿਕ੍ਰਿਤ ਮੋਘੀਆਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਪੁੱਟਿਆ ਜਾਵੇ, ਅਗਲੇ ਕਿਸਾਨਾਂ ਨੂੰ ਪਾਣੀ ਦਿੱਤਾ ਜਾਵੇ। ਮੈਂ ਹੋਰ ਵੀ ਸੋਚਣਾ ਵੀ ਮੋਘੇ ਦੀ ਪੰਸਾਲ ਤੋਂ ਪਾਣੀ ਜਿਹੜਾ ਉਹ ਦੇ ਕੇ ਤੇ ਜਿਹੜੀ ਆਰਜੀ ਮੋਘੀ ਉਹਨੂੰ ਉੱਤੇ ਲਾਉਣਾ ਹੈ। ਜੇਕਰ ਆਰਜੀ ਮੋਘੀ ਲਾਉਣੀ ਹੈ ਸਰਕਾਰ ਨੇ ਤੇ ਉਸ ਦੇ ਹਿੱਸੇ ਦਾ ਪਾਣੀ ਜਿਹੜਾ ਵਧਾਇਆ ਜਾਵੇ। ਮੈਂ ਇਹਨਾਂ ਗੱਲਾਂ ਨਾਲ ਹੀ ਆਪ ਜੀ ਨੂੰ ਧੰਨਵਾਦ ਆਖਦਾ।
ਭਾਜੀ, ਕੀ ਕਹਿਣਾ ਚਾਹੋ ਤੁਸੀਂ ਜਿਹੜਾ ਅੱਜ ਪਾਣੀ ਦੇ ਮੁੱਦੇ ਨੂੰ ਲੈ ਕੇ ਜਿਹੜਾ ਕਿਸਾਨ ਵਾਸਤੇ ਜਿਹੜੇ ਅੱਜ?
ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਹਾਡੇ ਨਿਊਜ਼ ਦਾ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਤੇ ਬਾਕੀ ਵੀਰ ਜੀ, ਇਹ ਤਾਂ ਤੁਸੀਂ ਵੇਖਣ ਹੀ ਡਏ ਜੋ ਨਹਿਰ ਦੀ ਹਾਲਾਤ ਕੀ ਹੈ, ਕਿੰਨੀ ਖਸਤਾ ਹਾਲਤ ਹੈ। ਵੱਡੀ ਗੱਲ ਇਹ ਵੀ ਹੁਣ ਜਦੋਂ ਸਾਨੂੰ ਪਾਣੀ ਦੀ ਲੋੜ ਹੈ ਵੀਰ ਜੀ, ਸਾਡੇ ਕੋਲ ਪਾਣੀ ਨਹੀਂ ਪਹੁੰਚ ਰਿਹਾ, ਤੇ ਜਦੋਂ ਸਾਨੂੰ ਸਿਆਲ 'ਚ ਪਾਣੀ ਦੀ ਨਹੀਂ ਲੋੜ, ਉਦੋਂ ਅਸੀਂ ਡੁੱਬਦੇ ਹਾਂ, ਇੱਥੇ ਜਾਣੀ ਰਾਖੀ ਕਰਨੀ ਪੈਂਦੀ। ਤੇ ਇਸ ਕਰਕੇ ਪ੍ਰਸ਼ਾਸਨ ਦੀ ਜਿਹੜੀ ਨਾਕਾਮੀ ਹੈ, ਇਹ ਆਪਾਂ ਨੂੰ ਦੀਂਹਦੀ ਪਈ ਹੈ। ਮੋਘੀਆਂ ਲਾ ਰੱਖੀਆਂ ਨੇ, ਬਿਨਾਂ ਓਵਰ ਮੋਘੀਆਂ ਲੱਗੀਆਂ ਹੋਈਆਂ ਨੇ। ਇਹ ਸਰਕਾਰ ਦੀ ਮਿਲੀ ਭਗਤ ਨਾਲ, ਅਫਸਰਾਂ ਦੀ ਮਿਲੀ ਭਗਤ ਨਾਲ ਲੱਗੀਆਂ ਹੋਈਆਂ ਨੇ। ਤੇ ਅਸੀਂ ਸਰਕਾਰ ਅੱਗੇ ਤੁਹਾਡੇ ਰਾਹੀਂ ਇਹ ਰਿਕੁਐਸਟ ਕਰਨਾ ਚਾਹੁੰਦੇ ਹਾਂ ਵੀ ਸਾਨੂੰ ਸਾਡੇ ਹੱਕ ਦਾ ਪਾਣੀ ਦਿੱਤਾ ਜਾਵੇ। ਤੇ ਜਿਹੜੀਆਂ ਨਜਾਇਜ਼ ਮੋਘੀਆਂ ਨੇ, ਜਿਵੇਂ ਪੱਤਰਕਾਰ ਸਾਹਿਬ ਨੇ ਦੱਸਿਆ ਵੀ ਜਿਹੜਾ ਇਸ ਨਹਿਰ ਦੇ ਉੱਤੇ ਏਰੀਆ ਹੀ ਨਹੀਂ, ਜਿਵੇਂ ਬਾਲਾਸਰ ਏ, ਭੜੋਲਿਆਂ ਵਾਲੀ ਏ, ਨਾਈ ਵਾਲਾ ਇਹ ਏਰੀਆ ਜਿਹੜਾ ਸਾਡੀ ਨਹਿਰ ਤੇ ਨਹੀਂ ਗਾ। ਇਹ ਸਾਡੀ ਨਹਿਰ ਦਾ ਪਾਣੀ ਜਿਹੜਾ ਵੰਡ ਕੇ ਦੂਰ, ਇੰਨੀ ਦੂਰ ਤੱਕ ਦਿੱਤਾ ਗਿਆ ਹੈ। ਇਹ ਜਿਹੜੀ ਪ੍ਰਸ਼ਾਸਨ ਦੀ ਮਿਲੀ ਭਗਤ ਨਾਲ ਹੀ ਗਿਆ ਏਡੀ ਦੂਰ, ਉਂਝ ਤੇ ਤੁਹਾਨੂੰ ਪਤਾ ਜਾ ਨਹੀਂ ਸਕਦਾ। ਤੇ ਇਸ ਕਰਕੇ ਇਹ ਰਿਕੁਐਸਟ ਸਾਡੀ ਸਰਕਾਰ ਦੇ ਅੱਗੇ, ਅਫਸਰਾਂ ਅੱਗੇ ਵੀ ਸਾਨੂੰ ਜਿਹੜਾ ਸਾਡੇ ਹੱਕ ਦਾ ਪਾਣੀ ਹੈ, ਉਹ ਦਿੱਤਾ ਜਾਵੇ।
ਤੇ ਫਿਰ ਫਸਲ ਸਿੰਚਾਈ ਹੋਈ ਦਾ ਫਿਰ ਕਿਸ ਤਰੀਕੇ ਨਾਲ ਕਰ ਰਿਹਾ ਜੀ?
ਇਹ ਜਿਹੜੀਆਂ ਨਹਿਰਾਂ ਬੋਰਾਂ ਬਾਰਾਂ ਦੇ ਪਾਣੀ ਨੇ, ਜਿਹੜੇ ਥੋੜੇ ਹਲਕੇ ਨੇ ਪਾਣੀ, ਇਹ ਨਹਿਰ ਦੇ ਸਿਰ ਤੇ ਫਸਲ ਹੁੰਦੀ ਹੈ। ਬਾਕੀ ਤੁਹਾਨੂੰ ਪਤਾ ਨਹਿਰਾਂ ਜਿਹੜੇ ਥੱਲੇ ਪਾਣੀ ਹੈ, ਜ਼ਮੀਨ ਦਾ ਥੱਲੜਾ ਸਤਰ ਦਾ ਪਾਣੀ ਹੈ, ਉਹ ਫਸਾ ਹੈ ਲੈਵਲ ਇਸ ਏਰੀਏ ਦੇ ਵਿੱਚ ਪਾਣੀ ਇੰਨਾ ਚੰਗਾ ਨਹੀਂ ਹੈਗਾ। ਉਹਦਾ ਜਿਹੜਾ TDS ਹੈ 2000 ਦੇ ਲਗਭਗ। ਇਸ ਕਰਕੇ ਨਹਿਰ ਦਾ ਪਾਣੀ ਜੇ ਥੋੜਾ ਬਾਹਲਾ ਨਾਲ ਲੱਗਦਾ ਹੈ ਤੇ ਸਾਡੀ ਕੋਈ ਫਸਲ ਹੁੰਦੀ ਹੈ।
ਤੇ ਭਾਜੀ, ਇੱਕ ਸਫਾਈ ਨੂੰ ਲੈ ਕੇ ਜਿਹੜੇ ਨਹਿਰ ਦੀ ਜਿਹੜੀ ਸਫਾਈ ਦਾ ਇਹ ਬਹੁਤ ਮਾੜਾ ਹਾਲ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਵੀ ਇਸ ਤਰ੍ਹਾਂ ਜੀ, ਪਿਛਲੇ ਸਾਲ ਇੱਕ JCB ਦਾ ਇੱਕ ਮੁੱਦਾ ਹੀ ਅੱਖਾਂ ਜੀਆਂ ਸਾਡੀਆਂ ਕੀਤੀਆਂ ਨੇ ਵੀ ਇਹ JCB ਲਾਈ। ਤੁਹਾਡੇ ਸਾਹਮਣੇ ਇੱਧਰੋਂ ਕੈਮਰਾ ਮਾਰ ਕੇ ਵੇਖੋ ਕੀ ਹਾਲ ਹੈ ਨਹਿਰ ਦਾ। ਇਹ ਤੁਸੀਂ ਆਪ ਕੈਮਰਾ ਮਾਰ ਕੇ ਵੇਖ ਹੀ ਲੈਣਾ ਹੈ। ਤੇ ਉਵੇਂ ਹੀ ਪਈ ਹੈ ਨਹਿਰ, ਸਾਰੀ ਬੰਦ ਪਈ ਹੈ, ਕੋਈ ਇਹਦਾ ਹਾਲ ਨਹੀਂ ਗਾ, ਕੋਈ ਸਿਸਟਮ ਨਹੀਂ ਗਾ, ਕੋਈ ਅਫਸਰ ਨਹੀਂ ਇੱਥੇ ਆਉਂਦਾ। ਵੱਡੀ ਗੱਲ ਤੇ ਆ ਇਹ ਮਿਲੀ ਭਗਤ ਨਹੀਂ ਤੇ ਟੈਲ ਤੇ ਪਾਣੀ ਪੂਰਾ ਕਰੇ, ਮੋਘਿਆਂ ਦੀ ਪਰਸਾਲ ਪੂਰੀ ਕਰਨ। ਸਾਰੇ ਜ਼ਿਮੀਂਦਾਰ ਕਿਸਾਨ ਭਰਾ ਜਿਹੜੇ ਕਰੀ ਵਾਲਾ, ਬਣੀ, ਦਮਦਮਾ, ਖਾਸ ਕਰਕੇ ਧਰਮਪੁਰਾ, ਹਾਰਨੀ, ਇਹ ਪਿੰਡ ਸਾਰੇ ਇਹ ਪਾਣੀ ਤੋਂ ਵੰਚਿਤ ਨੇ। ਇਹਨਾਂ ਨੂੰ ਅਜੇ ਤੱਕ ਪਾਣੀ ਜਦੋਂ ਲੋੜ ਏ ਸੀਜ਼ਨ 'ਚ ਕਦੇ ਭਾਖੜਾ ਦਾ ਪਾਣੀ ਨਾ ਘੱਗਰ ਦਾ ਪਾਣੀ ਨਹੀਂ ਪਹੁੰਚਿਆ।
ਠੀਕ ਹੈ ਭਾਜੀ, ਧੰਨਵਾਦ ਜੀ। ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਤੇ।
ਗੱਲ ਇਸ ਤਰ੍ਹਾਂ ਹੈ ਕਿ ਜੀ ਸਭ ਨੂੰ ਪਤਾ ਹੈ ਕਿ ਪਾਣੀ ਪਿੱਛੋਂ ਆ ਰਿਹਾ ਹੈ, ਓਟੂ 'ਚ ਫੁੱਲ ਪਾਣੀ ਹੈ। ਪਤਾ ਨਹੀਂ ਸਰਕਾਰ ਨੇ ਪਾਣੀ ਘੱਟ ਛੱਡਿਆ ਕਿ ਜ਼ਿਆਦਾ ਛੱਡਿਆ, ਉਹ ਗੱਲ ਦਾ ਨਹੀਂ ਪਤਾ। ਹੁਣ ਪਰਸੋਂ ਦਾ ਪਾਣੀ ਛੱਡਿਆ ਹੋਇਆ, ਮੈਂ ਕੱਲ ਸਰਸੇ ਜਾ ਕੇ ਆਇਆ ਹਾਂ। ਪਾਣੀ ਪਿੱਛੇ ਤੱਕ ਪਹੁੰਚਿਆ ਆ, ਰਾਤ ਹਰੀਪੁਰੇ ਤੱਕ ਪਹੁੰਚਿਆ। ਉਸ ਤੋਂ ਬਾਅਦ ਦੇਖ ਲਓ 12 13 ਘੰਟੇ ਹੋ ਚੱਲੇ, ਪਾਣੀ ਨਹੀਂ ਪਹੁੰਚਿਆ।